ਸਵਾਗਤ ਹੈ ਜੀ ਤੁਹਾਡਾ Punjab Updates ਤੇ। ਅੱਜ ਜਿਹੜੀ ਖਬਰ ਲੈ ਕੇ ਆਏ, ਇਹ ਹੈ ਕਿਸਾਨੀ ਅੰਦੋਲਨ ਦੇ ਰਿਲੇਟਡ। ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੀ ਅਗਵਾਈ ਹੇਠਾਂ ਸ਼ੰਭੂ, ਢਾਣੀ ਗੁੱਜਰਾਂ ਤੇ ਰਤਨਪੁਰਾ ਬਾਰਡਰਾਂ ਤੇ ਜਾਰੀ ਕਿਸਾਨ ਅੰਦੋਲਨ ਦੋ ਨੂੰ ਅੱਜ ਤਿੰਨ ਸੌ ਅੱਸੀ ਦਿਨ ਤੇ ਜਗਜੀਤ ਸਿੰਘ ਡੱਲੇਵਾਲਾ ਦੇ ਮਰਨ ਵਰਤ ਨੂੰ ਤਰਾਨਵੇਂ ਦਿਨ ਹੋ ਗਏ ਹਨ। ਅੱਜ ਤੇਜ਼ ਬੁਖਾਰ ਹੋਣ ਕਾਰਨ ਡੱਲੇਵਾਲਾ ਦੀ ਸਿਹਤ ਜਿਹੜੀ ਹੈ ਮੁੜ ਵਿਗੜ ਗਈ ਹੈ ਤੇ ਗਿੱਲੀਆਂ ਪੱਟੀਆਂ ਰੱਖਣ ਦੇ ਬਾਵਜੂਦ ਵੀ ਇੱਕ ਸੌ ਤਿੰਨ ਡਿਗਰੀ ਤੋਂ ਬੁਖਾਰ ਹੇਠਾਂ ਨਹੀਂ ਆ ਰਿਹਾ। ਉਹਨਾਂ ਦੇ ਸਰੀਰ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਚੁੱਕੀ ਹੈ। ਡੱਲੇਵਾਲਾ ਦਾ ਬਲੱਡ ਪ੍ਰੈਸ਼ਰ ਅਤੇ ਯੂਰਿਕ ਐਸਿਡ ਵੀ ਵੱਧ ਹੈ ਅਤੇ ਕਿਡਨੀ ਦੀ ਜਿਹੜੀ ਜਾਂਚ ਰਿਪੋਰਟ ਹੈ, ਉਹ ਵੀ ਠੀਕ ਨਹੀਂ ਆਈ। ਐਸ ਕੇ ਐਮ ਗੈਰ ਸਿਆਸੀ ਦੇ ਆਗੂ ਕਾਕਾ ਕੋਟਰਾ, ਸੁਖਜੀਤ ਹਰਦੋ ਹਰਦੋ ਝੰਡਾ, ਅਭਿਮਨਿਊ ਕੋਹਾੜ, ਲਖਵਿੰਦਰ ਔਲਖ, ਗੁਰਵਿੰਦਰ ਭੰਗੂ, ਇੰਦਰ ਕੋਟ ਬੁੱਢਾ, ਸੁਖਵਿੰਦਰ ਖੋਸਾ ਤੇ ਗੁਰਦੀਪ ਚਹਿਲ ਨੇ ਕਿਹਾ ਕਿ ਕੇਂਦਰ ਮੰਤਰੀਆਂ ਵੱਲੋਂ ਫਰਮਾਨਾਂ ਨਾਲ ਕੀਤੀ ਜਾਣ ਵਾਲੀ ਮੀਟਿੰਗ ਸੰਬੰਧੀ ਤੈਅ ਤਰੀਕ ਉੱਨੀ ਮਾਰਚ ਅਜੇ ਬਹੁਤ ਦੂਰ ਹੈ। ਕੇਂਦਰ ਸਰਕਾਰ ਨੂੰ ਡੱਲੇਵਾਲਾ ਦੀ ਵਿਗੜਦੀ ਸਿਹਤ ਦੇਖਦਿਆਂ ਫੌਰਨ ਤੌਰ ਤੇ ਸਾਰੀਆਂ ਮੰਗਾਂ ਮੰਨਣ ਦਾ ਐਲਾਨ ਕਰ ਦੇਣਾ ਚਾਹੀਦਾ ਹੈ। ਇਸ ਮੌਕੇ ਡੱਲੇਵਾਲਾ ਦੇ ਹਵਾਲੇ ਨਾਲ ਕਾਕਾ ਕੋਟਰਾ ਨੇ ਕੁਝ ਵਿਰੋਧੀ ਤਾਕਤਾਂ ਵੱਲੋਂ ਇਸ ਮੋਰਚੇ ਪ੍ਰਤੀ ਪੈਦਾ ਕੀਤੇ ਜਾ ਰਹੇ ਭਰਮ ਭੁਲੇਖਿਆਂ ਨੂੰ ਸੁਚੇਤ ਰਹਿਣ ਦੀ ਅਪੀਲ ਕਰਦਿਆਂ ਕਿਹਾ ਕਿ ਭਾਵੇਂ ਉਹਨਾਂ ਦੀ ਸਿਹਤ ਸਾਥ ਨਹੀਂ ਦੇ ਰਹੀ, ਪਰ ਸਾਰੀਆਂ ਤੇਈ ਫਸਲਾਂ ਤੇ ਮੁਕੰਮਲ ਐਮ ਐਸ ਪੀ ਸਮੇਤ ਮੋਰਚੇ ਦੀਆਂ ਬਾਰਾਂ ਮੰਗਾਂ ਦੀ ਪੂਰਤੀ ਤੱਕ ਉਹ ਮਰਨ ਵਰਤ ਜਾਰੀ ਰੱਖਣਗੇ। ਉਹਨਾਂ ਐਸ ਕੇ ਐਮ ਨਾਲ ਸੰਬੰਧ ਦੇਸ਼ ਭਰ ਦੇ ਸਮੂਹ ਆਗੂਆਂ ਨੂੰ ਢਾਬੀ ਗੁੱਜਰਾਂ ਬਾਰਡਰ ਤੇ ਪਹੁੰਚਣ ਦੀ ਅਪੀਲ ਵੀ ਕੀਤੀ। ਇਸ ਦੌਰਾਨ ਅਭਿਮਨਿਊ
ਅਭਿਮਨਿਊ ਕੋਹਾੜ ਨੇ ਅੱਜ ਮੁੜ ਉਸ
ਦੀ ਆਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤੇ ਜਾਣ ਦੀ ਗੱਲ ਆਖੀ ਤੇ ਸੌ ਫੀਸਦੀ ਐਮ ਐਸ ਪੀ ਹੀ ਮੋਰਚੇ ਦੀ ਮੁੱਖ ਮੰਗ ਹੋਣ ਦਾ ਵਾਅਦਾ ਵੀ ਕੀਤਾ। ਅੱਜ ਸੀ ਇਹ ਅੱਜ ਦੀ ਇਹ ਸੀ ਖਾਸ ਖਬਰ।